ਲਓ ਵੀ ਮਿੱਤਰੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਦੋ ਗਾਵਾਂ ਦਿਖਾਵਾਂਗੇ, ਪਿੰਡ ਡਿੱਖ, ਤਹਿਸੀਲ ਮੌੜ ਮੰਡੀ, ਜ਼ਿਲ੍ਹਾ ਬਠਿੰਡਾ। ਬਾਈ ਬਿੰਦਰੀ ਦੇ ਘਰੋਂ ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਆਪਾਂ। ਸਕਰੀਨ 'ਤੇ ਜਿਹੜੀਆਂ ਤੁਸੀਂ ਦੋ ਗਾਵਾਂ ਦੇਖ ਰਹੇ ਹੋ, ਇਹ ਵੀਰ ਨੇ ਵਿਕਾਊ ਕਰੀਆਂ। ਸੋ ਕੱਲੀ ਕੱਲੀ ਗਾਂ ਦੀ ਆਪਾਂ ਡਿਟੇਲ ਲੈ ਕੇ ਦੇਵਾਂਗੇ, ਕਰਾਵਾਂਗੇ ਬਾਈ ਨਾਲ ਗੱਲਬਾਤ। ਸੋ ਪਹਿਲਾਂ ਆਪਾਂ ਇਸ ਗਾਂ ਤੋਂ ਸਟਾਰਟ ਕਰਾਂਗੇ। ਮਾੜਾ ਆ ਜਾਓ ਜੀ ਇੱਧਰ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਤੇ ਜਿਹੜੀ ਆਪਾਂ ਇਹ ਸਕਰੀਨ 'ਤੇ ਪਹਿਲੇ ਨੰਬਰ 'ਤੇ ਬੈੜ ਦਿਖਾ ਰਹੇ ਹਾਂ, ਇਹਦਾ ਕੀ ਡਿਟੇਲ ਹੈ ਜੀ, ਕੀ ਗੱਲਬਾਤ ਹੈ ਜੀ ਸਾਰੀ?
ਇਹਦਾ ਦੂਜਾ ਸੂਆ ਜੀ।
ਦੂਜਾ ਸੂਆ, ਸੂਈ
ਸੂਈ 15 ਤਰੀਕ ਦੀ ਰਾਤ ਨੂੰ ਆ ਜੀ।
15 ਤਰੀਕ ਦੀ ਰਾਤ ਨੂੰ ਸੂਈ ਵੀ ਹੈ। ਤੇ ਇਸ ਟਾਈਮ ਜਿਹੜਾ ਆਪਾਂ ਚੋਣ ਵਾਲਾ ਦੁੱਧ, ਬੌਲਾ ਦੁੱਧ ਲਾ ਲਓ, ਬੌਲਾ ਲਾ ਲਓ, ਵੀ ਕਿੰਨਾ ਹਾਜ਼ਰ ਹੋਊ ਹੁਣ?
ਇਹ 15 ਲੀਟਰ ਆ ਜੀ।
15 ਕਿਲੋ ਹਾਜ਼ਰ ਆ।
ਕੱਲੇ ਮਤਲਬ ਹਰੇਕ ਹੀ ਆਈ ਹਜੇ, ਆਪਾਂ ਸੂਏ ਦਾ ਕਰਕੇ ਨਾ ਵੰਡ ਬਣੀ ਪਾ ਹਜੇ ਇਹਨੂੰ ਪਾਇਆ ਨਹੀਂ।
ਵੰਡ ਵੜੇਵਾ। ਬਾਈ ਕਹਿੰਦਾ 15 ਕਿਲੋ ਦੁੱਧ ਹਾਜ਼ਰ ਆ, ਵੀ ਕਿੰਨੇ ਦੀ ਉਮੀਦ ਆ, ਵੀ ਕਿੰਨਾ ਦੇ ਦੂਗੀ ਇਹ?
ਉਹਨਾਂ ਨੇ ਤਾਂ ਪਹਿਲੇ ਸੂਏ 22 ਲੀਟਰ ਦੱਸਿਆ ਜੀ ਤੇ ਵੀ, ਪਰ ਆਪਾਂ ਤਾਂ 20 ਦੱਸਾਂਗੇ ਵੀ ਮੰਨ ਕੇ ਚੱਲੋ ਵੀ 20 ਤੱਕ ਕੰਪੈਸਿਟੀ ਹੈਗੀ ਆ, ਦੇ ਦੂਗੀ ਜੀ।
ਅੱਛਾ, 20 ਤੱਕ ਕੰਪੈਸਿਟੀ ਹੈਗੀ।
ਬਾਕੀ ਅਗਲੇ ਦੀ ਸੇਵਾ ਤੇ ਆ।
ਤੇ ਇਹਦੇ ਮਗਰ ਬੱਚਾ ਕੀ ਹੈ ਜੀ?
ਬੱਚਾ ਮਗਰ ਬੱਚੀ ਜੀ, ਜਰਸੀ ਦਿੱਤੀ ਹੈ ਜਿਹੋ ਜਿਹਾ ਕਿਸੇ ਨੇ ਟੀਕਾ ਲਵਾਇਆ।
ਆਹ ਤੁਸੀਂ ਬੱਚਾ ਦੇਖ ਸਕਦੇ ਹੋ, ਇਹਦੇ ਮਗਰ ਜਰਸੀ ਬੱਚੀ ਹੈਗੀ। ਦੁੱਧ 15 ਤੋਂ 16 ਲੀਟਰ ਇਸ ਟਾਈਮ ਬਾਈ ਦੇ ਦੱਸਣ ਮੁਤਾਬਕ ਵੀ ਹਾਜ਼ਰ ਆ। ਸੋ ਇਸ ਤੋਂ ਬਾਅਦ ਤੁਹਾਨੂੰ ਆਪਾਂ ਤੋਰ ਕੇ ਦਿਖਾਵਾਂ। ਸੋ ਲਓ ਵੀ ਮਿੱਤਰੋ, ਬੈੜ ਤੁਸੀਂ ਤੁਰਦੀ ਤੋਂ ਚੈੱਕ ਕਰਿਓ, ਪੂਰੇ ਵੱਡੇ ਹਵਾਨੇ ਦੀ ਬੈੜ ਹੈਗੀ। ਚਾਰੇ ਥਣਾਂ ਦਾ ਸਾਈਜ਼ ਦੇਖਿਓ, ਚਾਰੇ ਥਣ ਨਿਖੜਵੇਂ ਤੇ ਗੈਪ 'ਚ ਲੱਗੇ ਹੋਏ ਆ। ਸੋ ਇੱਥੋਂ ਮੁੜਦੀ ਤੋਂ ਫੇਰ ਚੈੱਕ ਕਰਿਓ, ਓਨਾ ਹੀ ਲੇਵਾ ਮੂਹਰ ਨੂੰ ਤੇ ਓਨਾ ਹੀ ਮਗਰ ਨੂੰ। ਚਾਰੇ ਥਣ ਮੁੱਠੀ ਵਾਲਾ ਥਣ ਲੱਗਿਆ ਹੈਗਾ। ਸੋ ਹੋਰ ਡਿਟੇਲ ਵੀਰ ਤੋਂ ਲੈ ਕੇ ਦੇਵਾਂਗੇ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਸੋ ਵੀਰ ਤੋਂ ਰੇਟ ਦੀ ਆਪਾਂ ਗੱਲ ਕਰਾਂ। ਵੀਰ ਜੀ, ਇਹਦਾ ਰੇਟ ਕੀ ਹੈ ਜੀ?
ਰੇਟ ਇਹਦਾ 80,000 ਆ ਜੀ।
ਰੇਟ 80,000, ਮੌਕੇ 'ਤੇ ਮਾਣ ਤਾਣ ਹੋ ਜੂ ਕੋਈ ਇਹ 'ਚੋਂ?
ਹਾਂਜੀ। ਹਾਂ, ਉਹ ਜਿਹਾ ਕਰ ਦਾਂਗੇ ਜਿਹੋ ਜਿਹਾ ਕੋਈ ਲਵਾ ਦੂਗਾ ਭਾਈ।
ਰੇਟ 80,000, ਸੂਆ ਦੂਜਾ, ਸੂਈ ਨੂੰ ਹੋ ਗਏ 4-5 ਦਿਨ ਤੇ ਬੌਲਾ 15 ਤੋਂ 16 ਲੀਟਰ ਬਾਈ ਦੇ ਦੱਸਣ ਮੁਤਾਬਕ ਹਾਜ਼ਰ ਹੈ। ਬੱਚਾ ਪਿੱਛੇ ਵੱਛੀ ਹੈਗੀ। ਸੋ ਇਸ ਤੋਂ ਬਾਅਦ ਦੂਜੀ ਗਾਂ ਦੀ ਡਿਟੇਲ ਲਵਾਂਗੇ। ਸੋ ਵੀਰ ਜੀ, ਜਿਹੜਾ ਇਹ ਵੱਡੇ ਕੱਦ ਕਾਠ ਦੇ ਵਿੱਚ ਆਪਾਂ ਇਹ ਬੈੜ ਦਿਖਾ ਰਹੇ ਹਾਂ, ਇਹਦਾ ਕਿਹੜਾ ਸੂਆ ਜੀ?
ਇਹਦਾ ਤੀਜਾ ਜੀ, ਆਪਾਂ ਝੂਠ ਨਹੀਂ ਮਾਰਦੇ, ਰੇ ਨਾਲ ਤੀਜਾ ਜੀ, ਆਪਾਂ ਐਵੇਂ ਦੂਜਾ ਕਹੀ ਜਾਈਏ, ਤੀਜਾ ਸੂਆ ਜੀ।
ਤੀਜਾ। ਤੀਜਾ। ਸੂਈ ਨੂੰ ਕਿੰਨਾ ਚਿਰ ਹੋ ਗਿਆ ਜੀ?
ਸੂਈ ਨੂੰ ਇਹ ਮੰਨ ਕੇ ਚੱਲ ਪਾ ਵੀ 11 ਨਵੰਬਰ ਦੀ ਸੂਈ ਹੈ ਜੀ, ਅੱਜ ਇਹਨੂੰ ਪੂਰੇ 2 ਮਹੀਨੇ ਹੋ ਗਏ।
2 ਮਹੀਨੇ ਹੋ ਗਏ ਪੂਰੇ ਸੂਈ ਨੂੰ। ਜਿਹੜਾ ਇਸ ਟਾਈਮ ਚੋਣ ਵਾਲਾ ਠੰਡਾ ਦੁੱਧ ਕਿੰਨਾ ਹਾਜ਼ਰ ਹੋਊ ਜੀ ਹੁਣ?
ਜਮਾਂ 22 ਲੀਟਰ ਕਰਾਂਗੇ ਜੀ ਪੂਰਾ।
22 ਲੀਟਰ ਦੁੱਧ ਹਾਜ਼ਰ ਆ।
ਹਾਂਜੀ।
ਇਹਦੇ ਮਗਰ ਬੱਚਾ ਕੀ ਹੈ ਜੀ?
ਇਹਦੇ ਮਗਰ ਬੱਚਾ ਜੀ।
ਇਹ ਜਿਹੜਾ ਤੁਸੀਂ ਉਹ ਪਰਲੀ ਸਾਈਡ ਤੇ ਵੀਰੋ ਬੱਚਾ ਦੇਖ ਰਹੇ ਹੋ, ਉਹ ਇਹਦੇ ਮਗਰ ਆ, ਬੈੜ ਦੇ ਮਗਰ। ਸੋ ਬਾਈ ਦੇ ਦੱਸਣ ਮੁਤਾਬਕ ਕੋਈ 2 ਮਹੀਨੇ ਹੋ ਗਏ ਕਰੀਬ ਕਰੀਬ ਸੂਈ ਨੂੰ। ਤੋਂ ਸਭ ਤੋਂ ਪਹਿਲਾਂ ਤੁਸੀਂ ਅਡਰ ਦੀ ਬਣਤਰ ਦੇਖਿਓ, ਚਾਰੇ ਥਣਾਂ ਦਾ ਸਾਈਜ਼ ਦੇਖਿਓ ਜੀ। ਚਾਰੇ ਥਣ ਮੁੱਠੀ ਵਾਲੇ ਤੇ ਗੈਪ 'ਚ ਲੱਗਿਆ ਚਾਰੇ ਥਣ। ਤੇ ਇੱਥੋਂ ਵੀ ਤੁਹਾਨੂੰ ਪਿੱਛੇ ਤੋਂ ਵੀ ਅਡਰ ਦਿਖਾਵਾਂਗੇ। ਪੂਰਾ ਦੁੱਧ ਵਾਲੀ ਗਾਂ ਗੀ। ਸੋ ਇਹ ਵੀ ਤੋਰ ਕੇ ਦਿਖਾ ਦਿਓ ਜੀ।
ਸੋ ਲਓ ਵੀ ਮਿੱਤਰੋ, ਵਹਿੜ ਤੁਰਦੀ ਤੋਂ ਚੈੱਕ ਕਰੋ, ਲੇਵੇ ਦੀ ਬਣਤਰ ਚੈੱਕ ਕਰੋ। ਪੂਰਾ ਪੰਡ ਵਰਗਾ ਹਵਾਨਾ, ਓਨਾ ਹੀ ਮੂਹਰ ਨੂੰ ਤੇ ਓਨਾ ਹੀ ਮਗਰ ਨੂੰ। ਵੀਰ ਦੇ ਦੱਸਣ ਮੁਤਾਬਕ ਵੀ 2 ਮਹੀਨੇ ਹੋ ਗਏ ਸੂਈ ਨੂੰ, ਜਿਹੜਾ ਦੁੱਧ ਹਾਜ਼ਰ ਆ ਇਸ ਟਾਈਮ ਕੰਡੇ ਵਾਲਾ 22 ਲੀਟਰ ਬਾਈ ਕਹਿੰਦਾ ਘਰੋਂ ਚਵਾ ਕੇ ਦੇਵਾਂਗੇ। ਕੋਈ ਵੀਰ ਭਾਈ ਤਿੰਨ ਡੰਗ ਚਾਰ ਡੰਗ ਚੋ ਕੇ ਤਸੱਲੀ ਕਰ ਸਕਦਾ। ਸੋ ਫੁੱਲ ਵੱਡੇ ਕੱਦ ਕਾਠ ਦੇ ਵਿੱਚ ਵਹਿੜ ਹੈਗੀ, ਕ੍ਰੋਸ ਦੇ ਵਿੱਚ। ਸੋ ਲਗਭਗ ਇਹਨਾਂ ਦੀ ਫੈਟ ਵੀ ਚੰਗੀ ਹੁੰਦੀ ਆ ਤੇ ਦੁੱਧ ਵੀ ਲਗਭਗ ਮੱਝਾਂ ਵਰਗਾ ਹੀ ਹੁੰਦਾ ਗਾ। ਸੋ ਵੀਰ ਨਾਲ ਇਸ ਤੋਂ ਬਾਅਦ ਹੋਰ ਕਰਾਵਾਂਗੇ ਗੱਲਬਾਤ।
ਦੁੱਧ ਤੇ ਚੱਲਦੀ ਹੈ ਜੀ, ਲਿੱਸੀ ਹੋ ਜਾਂਦੀ ਹੈ।
ਹਾਂਜੀ।
ਤੇ ਸੇਵਾ ਮੁਤਾਬਕ ਇਹ ਮਤਲਬ ਭੋਰਾ ਵੀ ਖੁਰੀ ਨਹੀਂ ਹੈਗੀ ਵਹਿੜ ਤੇ ਪੂਰੀ ਮਤਲਬ ਰਾਜੀ ਰੂਜੀ ਹੈ।
ਸੋ ਜਿਹੜਾ ਇਹਦਾ ਮੁੱਲ ਹੈ ਜੀ, ਉਹ ਕਿੰਨਾ ਜੀ?
ਬਾਕੀ ਮੁੱਲ ਇਹਦਾ ਵੀ 80,000 ਹੈ ਜੀ।
ਜੋੜੇ ਦਾ 80-80 ਹਜ਼ਾਰ ਮੁੱਲ ਹੈਗਾ। ਜੇ ਵੀਰ ਭਾਈ ਦੋਨੇ ਕੋਈ ਇਕੱਠੀਆਂ ਖਰੀਦਦਾ, ਉਹਦਾ ਮਾਣ ਤਾਣ ਹੋ ਜੂ ਕੋਈ?
ਹਾਂ ਹਾਂ, ਉਹਦਾ ਕਰ ਦਿਆਂਗੇ ਜੀ ਆਪਾਂ, ਮੰਨ ਕੇ ਚੱਲ ਪਾ ਵੀ ਦੋਨੇ ਡੇਢ ਚ ਦੇ ਦਿਆਂਗੇ ਜੀ।
ਦੋਨੇ ਵੀ ਮੰਨ ਕੇ ਚਲੋ 75-75 ਹਜ਼ਾਰ ਦੀਆਂ, 1.5 ਲੱਖ ਦੀਆਂ ਦੋਨੇ ਵਹਿੜਾਂ ਦੇ ਦਾਂਗੇ।
ਹਾਂ, ਦੋਨਾਂ ਦਾ ਜੀ।
ਸੋ ਆਪਣਾ ਅੱਗੇ ਐਡਰੈਸ ਜ਼ਰੂਰ ਦੱਸ ਦਿਓ ਜੀ।
ਐਡਰੈਸ ਆਪਣਾ ਸੂਚ ਰੋਡ ਤੇ ਘਰ ਆ ਜੀ, ਪਿੰਡ ਡਿੱਖ, ਤੇ ਨਾਮ ਮੇਰਾ ਬਿੰਦਰੀ ਆ, ਪਿੰਡ 'ਚ ਬਿੰਦਰ ਵੀ ਕਹਿ ਦਿੰਦੇ ਆ ਜੀ।
ਬਿੰਦਰੀ ਬਾਈ ਦਾ ਰੋਡ, ਬਾਈ ਦਾ ਸੌਰੀ, ਸੂਚ ਰੋਡ ਤੇ ਪਿੰਡ ਡਿੱਖ, ਤਹਿਸੀਲ ਮੌੜ ਮੰਡੀ, ਜ਼ਿਲ੍ਹਾ ਬਠਿੰਡਾ।
ਸੂਚ ਰੋਡ ਤੇ ਘਰ ਆ ਜੀ।
ਸੋ ਇੱਕ ਆਪਣਾ ਕੰਟੈਕਟ ਨੰਬਰ ਦੱਸ ਦਿਓ ਜੀ।
ਹਾਂਜੀ। 86992 ਜੀ, 11185।
86992 11 185।
185।
ਬਾਈ ਦਾ ਨਾਮ ਬਿੰਦਰੀ, ਪਿੰਡ ਡਿੱਖ, ਤਹਿਸੀਲ ਮੌੜ ਮੰਡੀ, ਜ਼ਿਲ੍ਹਾ ਬਠਿੰਡਾ। ਜੋ ਕਿਸੇ ਵੀ ਵੀਰ ਭਰਾ ਨੂੰ ਦੋਨੇ ਗਾਂ ਵਹਿੜਾਂ ਦੇ ਵਿੱਚੋਂ ਕੋਈ ਵੀ ਗਾਂ ਚੰਗੀ ਲੱਗਦੀ ਆ, ਉਹ ਆ ਕੇ ਜਾਂਚ ਪਰਖ ਕੇ, ਤਸੱਲੀ ਕਰਕੇ, ਦੋ ਦੋ ਡੰਗ ਤਿੰਨ ਡੰਗ ਚੋ ਕੇ ਤੁਸੀਂ ਵਹਿੜਾਂ ਦੇ ਵਿੱਚੋਂ ਕੋਈ ਵੀ ਵਹਿੜ ਖਰੀਦ ਸਕਦੇ ਹੋ। ਸੋ ਵੀਡੀਓ ਐਂਡ ਤੱਕ ਦੇਖਣ ਦੇ ਲਈ ਧੰਨਵਾਦ।